ਦੋਸਤੋ, ਅਗਰ ਜੇ ਮੈਂ ਤੁਹਾਨੂੰ ਇੱਕ ਸਵਾਲ ਕਰਾਂ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਕੋਈ ਐਸਾ ਬੰਦਾ ਦੇਖਿਆ ਆ ਜਿਹੜਾ ਬਿਨਾਂ ਕਿਸੇ ਸਵਾਰਥ ਦੇ, ਬਿਨਾਂ ਕਿਸੇ ਲਾਲਚ ਦੇ ਕਿਸੇ ਦਾ ਕੰਮ ਕਰਦਾ ਹੋਵੇ, ਤੇ ਤੁਹਾਡੇ ਚੋਂ 99%, 99% ਲੋਕਾਂ ਦਾ ਜਵਾਬ ਇਹ ਆਊਗਾ ਕਿ ਨਹੀਂ, ਅਸੀਂ ਐਸਾ ਬੰਦਾ ਅੱਜ ਤੱਕ ਨਹੀਂ ਦੇਖਿਆ। ਕਿਉਂਕਿ ਜਿਹੜੇ ਆਪਣੇ ਆਪ ਨੂੰ ਸਮਾਜ ਸੇਵੀ ਕਹਿੰਦੇ ਨੇ, ਸੋਸ਼ਲ ਵਰਕਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਉਹ ਵੀ ਵਿੱਚੋਂ ਕਿਤੇ ਨਾ ਕਿਤੋਂ ਕੁੰਡੀ ਲਾਉਂਦੇ ਨੇ, ਤਾਂ ਹੀ ਉਹ ਮਤਲਬ ਇਹ ਕੰਮ ਕਰਦੇ ਨੇ, ਹੈ ਨਾ, ਸਮਾਜ ਸੇਵਾ ਦਾ। ਸੋ ਅੱਜ ਮੈਂ ਤੁਹਾਨੂੰ ਇੱਕ ਵੀਰ ਨਾਲ ਮਿਲਾਉਣਾ ਹੈ ਜਿਹੜਾ ਬਿਨਾਂ ਕਿਸੇ ਸਵਾਰਥ ਦੇ, ਬਿਨਾਂ ਕਿਸੇ ਲਾਲਚ ਦੇ ਲੋਕਾਂ ਦਾ ਕੰਮ ਕਰਦਾ ਹੈ, ਹੈ ਨਾ। ਆਹ ਜਿਹੜਾ ਵੀਰ ਤੁਸੀਂ ਖੰਭੇ 'ਤੇ ਚੜ੍ਹਿਆ ਦੇਖ ਰਹੇ ਹੋ, ਇਹ ਸਾਡੇ ਹੀ ਪਿੰਡ ਦਾ ਨੌਜਵਾਨ ਆ ਤੇ ਚੰਗੇ ਘਰੋਂ ਆ, ਮਤਲਬ 9-10 ਕਿੱਲੇ ਜ਼ਮੀਨ ਦਾ ਇਹ ਮਾਲਕ ਆ। ਤੇ ਇਹ ਬਿਜਲੀ ਦਾ ਕੰਮ ਜਿਹੜਾ ਬਹੁਤ ਹੀ ਬਰੀਕੀ ਨਾਲ ਜਾਣਦਾ ਹੈ, ਹੈ ਨਾ। ਓਨਾ ਕੰਮ ਜਿਹੜੇ ਮੁਲਾਜ਼ਮ ਜਿਹੜੇ ਜੋਬ ਕਰਦੇ ਨੇ ਉਹ ਨਹੀਂ ਜਾਣਦੇ ਜਿੰਨਾ ਇਹ ਜਾਣਦਾ ਆ। ਸੋ ਪਿਛਲੇ ਦਿਨੀਂ ਕੀ ਹੁੰਦਾ ਕਿ ਦੋ ਕੁ ਦਿਨ ਪਹਿਲੋਂ ਸਾਡੇ ਏਰੀਏ 'ਚ ਬਹੁਤ ਜ਼ਿਆਦਾ ਮੀਂਹ ਤੇ ਝੱਖੜ ਆਉਂਦਾ ਆ। ਉਹਦੇ ਕਾਰਨ ਜਿਹੜੀ ਮੋਟਰਾਂ ਦੀ ਲਾਈਟ ਆ ਉਹ ਪ੍ਰਭਾਵਿਤ ਹੋ ਜਾਂਦੀ ਆ, ਮਤਲਬ ਫਾਲਟ ਪੈ ਜਾਂਦਾ, ਹੈ ਨਾ। ਬਿਜਲੀ ਵਾਲੇ ਇੱਕ ਦੋ ਦਿਨ ਮਿਹਨਤ ਕਰਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਨੁਕਸ ਕਿੱਥੇ ਆ। ਸੋ ਆਖਰਕਾਰ ਉਹਨਾਂ ਨੂੰ ਇਸ ਵੀਰ ਦੀ ਹੈਲਪ ਲੈਣੀ ਪਈ, ਕਿਉਂਕਿ ਇਹ ਸਾਡੇ ਏਰੀਏ 'ਚ, ਸਾਡੇ ਪਿੰਡ 'ਚ ਮਸ਼ਹੂਰ ਆ, ਹੈ ਨਾ, ਵੀ ਪਿੱਪਲ ਸਿੰਘ ਜਿਹੜਾ ਬਿਜਲੀ ਦਾ ਕੰਮ ਬਹੁਤ ਜ਼ਿਆਦਾ ਬਰੀਕੀ ਨਾਲ ਜਾਣਦਾ ਆ। ਸੋ ਇਸ ਵੀਰ ਨੇ 2 ਦਿਨ ਮਿਹਨਤ ਕੀਤੀ, ਹੈ ਨਾ, ਘੱਟ ਤੋਂ ਘੱਟ 150 ਵਾਰ ਇਹ ਖੰਭਿਆਂ 'ਤੇ ਚੜ੍ਹਿਆ ਹੋਊ, ਕਿਸੇ ਖੰਭੇ 'ਤੇ ਜੰਪਰ ਲਾਹ ਤੇ ਲਾ ਤੇ, ਹੈ ਨਾ, ਕਿਉਂਕਿ ਇਕੱਲੇ ਇਕੱਲੇ ਖੰਭੇ 'ਤੇ, ਇਕੱਲੀ ਇਕੱਲੀ ਮੋਟਰ 'ਤੇ ਜਿਹੜੇ ਜੰਪਰ ਲਾਹ ਕੇ ਇਹ ਵੀਰ ਚੈੱਕ ਕਰਦਾ ਰਿਹਾ ਵੀ ਆਖਰਕਾਰ ਫਾਲਟ ਕਿੱਥੇ ਆ, ਕਿਉਂਕਿ ਜਦੋਂ ਪਿੱਛੋਂ ਗ੍ਰਿਡ ਤੋਂ ਲਾਈਟ ਛੱਡਦੇ ਸੀ ਤੇ ਉਦੋਂ ਕੱਟ ਹੋ ਜਾਂਦੀ ਸੀ, ਹੈ ਨਾ। 2 ਦਿਨ ਮਿਹਨਤ ਕਰਨ ਤੋਂ ਬਾਅਦ ਮਤਲਬ ਪਤਾ ਲੱਗਾ ਕਿ ਕਿਸੇ ਦਾ ਜਿਹੜਾ ਟਰਾਂਸਫਾਰਮ ਆ ਉਹ ਸੜਿਆ ਸੀ। ਸੋ ਇਸ ਵੀਰ ਨੇ ਹੀ ਦੇਖਿਆ, ਹਾਂ ਵੀ ਇਹ ਫਲਾਨਾ ਟਰਾਂਸਫਾਰਮ ਸਾਹਮਣੇ ਇਹ ਸੜਿਆ ਆ, ਤਾਂ ਕਰਕੇ ਮਤਲਬ ਜਿਹੜੀ ਲਾਈਟ ਨਹੀਂ ਚੱਲ ਰਹੀ। ਸੋ ਇਸ ਵੀਰ ਨੇ ਜਿਹੜੇ ਉਹਦੇ ਜਦੋਂ ਜੰਪਰ ਕੱਟੇ ਤੇ ਟਰਾਈ ਲਈ ਤੇ, ਹੈ ਨਾ, ਲਾਈਟ ਚੱਲ ਪਈ। ਸੋ ਕਹਿਣ ਦਾ ਮਤਲਬ ਕਿ ਇਹ ਵੀਰ ਕੋਈ ਸਰਕਾਰੀ ਮੁਲਾਜ਼ਮ ਨਹੀਂ ਗਾ, ਕੋਈ ਸਰਕਾਰ ਇਹਨੂੰ ਤਨਖਾਹ ਨਹੀਂ ਦਿੰਦੀ ਤੇ ਨਾ ਹੀ ਕੋਈ ਲੋਕ ਇਹਨੂੰ ਪੈਸੇ ਦਿੰਦੇ, ਹੈ ਨਾ, ਕਿਉਂਕਿ ਸਰਦਾਰ ਆਪਣੇ ਘਰੇ ਇਹ, ਹੈ ਨਾ। ਸੋ ਇਹ ਖੁਸ਼ੀ ਨਾਲ ਕਰਦਾ ਆ। ਜੇ ਕੋਈ ਮੇਰੇ ਵਰਗਾ ਭਰਾ ਨੂੰ ਫੋਨ ਕਰਦੇ, ਹੈ ਨਾ, ਵੀ ਪਿੱਪਲ, ਯਾਰ ਸਾਡੀ ਮੋਟਰ ਦਾ ਜਾਂ ਜੰਪਰ ਲਾਉਣਾ ਜਾਂ ਲਾਹੁਣਾ, ਹੈ ਨਾ, ਸੋ ਇੱਕ ਵਾਰੀ ਨਹੀਂ ਨਾਂਹ ਕਰਦਾ ਯਾਰ, ਮਤਲਬ ਉਸੇ ਵੇਲੇ ਭੱਜਾ ਆਉਂਦਾ ਹੈ ਨਾ 2 ਮਿੰਟ 'ਚ। ਸੋ ਸ਼ੇਅਰ ਬਣਦਾ ਇਸ ਵੀਰ ਲਈ, ਕਿਉਂਕਿ ਬਿਜਲੀ ਦਾ ਕੰਮ ਆ, ਕੋਈ ਰਿਸਕ ਨਹੀਂ ਲੈਂਦਾ, ਹੈ ਨਾ, ਐਡਾ ਵੱਡਾ। ਅੱਜ ਕੱਲ੍ਹ ਕੋਈ ਆਪਦੇ ਖੰਭੇ 'ਤੇ ਨਹੀਂ ਚੜ੍ਹਦਾ ਤੇ ਕਿਸੇ 'ਤੇ ਕੀ ਚੜ੍ਹਨਾ ਆ। ਪਰ ਇਹ ਵੀਰ ਜਿਹੜਾ ਮੰਨ ਲਓ 1 ਮਿੰਟ 'ਚ ਪਹੁੰਚ ਜਾਂਦਾ ਹੈ, ਹੈ ਨਾ, ਜੇ ਕਿਸੇ ਦਾ ਕੋਈ ਫਾਲਟ ਹੋਵੇ ਕਿਸੇ ਦੀ ਮੋਟਰ 'ਤੇ ਜਾਂ ਕਿਸੇ ਦੀ ਲਾਈਟ 'ਤੇ, ਹੈ ਨਾ। ਬਿਜਲੀ ਵਾਲਿਆਂ ਵੀ ਹੈਲਪ ਕੀਤੀ ਆ, ਪਰ ਮੇਰੇ ਹਿਸਾਬ ਨਾਲ ਜਿੰਨਾ ਉਹਨਾਂ ਦੀ ਡਿਊਟੀ ਬਣਦੀ ਸੀ, ਉਦੋਂ ਜ਼ਿਆਦਾ ਕੰਮ ਇਹਨੇ ਕੀਤਾ ਆ। ਤੇ ਜਿਹੜਾ ਸਾਡੀ ਮੋਟਰਾਂ ਦੀ ਲਾਈਟ ਦਾ ਫਾਲਟ ਸੀ, ਇਹ 2 ਦਿਨ ਮੰਨ ਲਓ ਇਹਨੇ ਭੱਜ ਨੱਸ ਕਰਕੇ, ਮਤਲਬ ਮਿਹਨਤ ਕਰਕੇ ਇਹਨੇ ਜਿਹੜਾ ਮੋਟਰਾਂ ਦੀ ਲਾਈਟ ਜਿਹੜੀ ਚਲਾਈ, ਹੈ ਨਾ। ਸੋ ਇੱਕ ਸ਼ੇਅਰ ਬਣਦਾ ਇਸ ਵੀਰ ਲਈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।